ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਾਈਫ ਦੇ ਅੰਦਰ ਤੁਸੀਂ ਵੇਖਿਆ ਹੋਣਾ ਹੈ ਵੀ ਕਈ ਤਰ੍ਹਾਂ ਦੇ ਸੱਜਣ ਮਿੱਤਰ, ਭੈਣ ਭਰਾ ਤੁਹਾਨੂੰ ਮਿਲਦੇ ਨੇ। ਕਈਆਂ ਦਾ ਕੰਮ ਹੁੰਦਾ ਹੈ ਗੱਲ ਨੂੰ ਘਟਾ ਕੇ ਬਿਆਨ ਕਰਨਾ ਤੇ ਕਈਆਂ ਦਾ ਕੰਮ ਹੁੰਦਾ ਹੈ ਗੱਲ ਨੂੰ ਵਧਾ ਕੇ ਬਿਆਨ ਕਰਨਾ। ਤੁਸੀਂ ਆਮ ਗੱਲਾਂ ਬਾਤਾਂ ਦੇ ਅੰਦਰ ਗੱਲ ਵਧਾਓ, ਘਟਾਓ, ਉਹ ਗੱਲ ਵੱਖਰੀ ਹੈ, ਸੋਭਦੀ ਤੇ ਨਹੀਂ, ਪਰ ਚਲੋ ਤੁਹਾਡੇ ਆਪਣੇ ਬਣੇ ਸੁਭਾਅ ਦੇ ਮੁਤਾਬਕ ਉਹ ਇੱਕ ਗੱਲ ਹੋਰ ਅਰਥ ਰੱਖਦੀ ਹੈ। ਪਰ ਮੈਂ ਜਿਹੜੇ ਐਂਗਲ ਤੋਂ ਗੱਲ ਕਰਨੀ ਚਾਹੁੰਦਾ ਵੀ ਜੇ ਤੁਹਾਡਾ ਬੈਂਕ ਬੈਲੈਂਸ ਹੈ ਨਾ, ਉਹਦੇ ਬਾਰੇ ਵਧਾ ਚੜ੍ਹਾ ਕੇ ਗੱਲ ਨਾ ਕਰਿਆ ਕਰੋ, ਉਹਦਾ ਥੋੜ੍ਹਾ ਜਿਹਾ ਨਾ ਪਰਦਾ ਰੱਖੋ। ਕਦੇ-ਕਦੇ ਇਸ ਤਰ੍ਹਾਂ ਹੁੰਦਾ ਹੈ ਵੀ ਤੁਸੀਂ ਆਪਣੀ ਇੱਜ਼ਤ ਬਣਾਉਣ ਦੇ ਚੱਕਰ ਦੇ ਅੰਦਰ, ਫੁਕਰਾਪੰਥੀ ਦੇ ਅੰਦਰ ਗੱਲ ਛੱਡ ਬਹਿੰਦੇ ਹੋ। ਕਿਧਰੇ ਵਿਆਹ ਦੇ ਮੌਕੇ ਦੇ ਉੱਤੇ ਸੱਜਣਾ ਮਿੱਤਰਾਂ ਦੀ ਮਹਿਫਲ ਦੇ ਅੰਦਰ ਇੱਧਰ ਉੱਧਰ ਵੀ ਆਪਣੇ ਕੋਲ ਇੰਨੇ ਕਰੋੜ ਪਿਆ, ਇੰਨੇ ਲੱਖ ਪਿਆ ਹੈ, ਐਵੇਂ ਫੜ ਮਾਰ ਬਹਿੰਦੇ ਹੋ ਤੇ ਉਹ ਮਾਰੀ ਹੋਈ ਫੜ, ਉਹਦੀ ਤੁਸੀਂ ਗ੍ਰਿਫਤ ਵਿੱਚ ਆ ਜਾਂਦੇ ਹੋ, ਉਹਦੇ ਕਾਬੂ ਵਿੱਚ ਆ ਜਾਂਦੇ ਹੋ। ਤੁਹਾਡੀ ਜ਼ੁਬਾਨੋਂ ਨਿਕਲਿਆ ਨਹੀਂ ਕਿ ਮੇਰੇ ਕੋਲ ਇੰਨਾ ਬੈਂਕ ਬੈਲੈਂਸ ਹੈ, ਕੋਈ ਨਾ ਕੋਈ ਰਿਸ਼ਤੇਦਾਰ, ਕੋਈ ਨਾ ਕੋਈ ਸੱਜਣ ਮਿੱਤਰ ਅਗਲੇ ਦਿਨ ਹੀ ਕੋਈ ਨਾ ਕੋਈ ਆਪਣੀ ਮਜਬੂਰੀ ਲੈ ਕੇ ਤੁਹਾਡੇ ਦਰਵਾਜ਼ੇ ਤੇ ਖਲੋਤਾ ਤੁਹਾਨੂੰ ਮਿਲ ਜਾਏਗਾ। ਮੈਂ ਇੱਕ ਕੰਮ ਆਇਆ ਸਾਂ, ਉਹ ਮਜਬੂਰ ਬੜਾ, ਮੈਨੂੰ ਵਿਆਜ ਪੈ ਰਿਹਾ ਹੈ, ਮੇਰਾ ਆਹ ਚੱਕਰ ਚੱਲ ਗਿਆ, ਮੇਰਾ ਉਹ ਚੱਕਰ ਚੱਲ ਗਿਆ। ਅਗਲੇ ਦਿਨ ਹੀ ਕੋਈ ਨਾ ਕੋਈ ਮਜਬੂਰੀ ਤੁਹਾਡੇ ਦਰ ਤੇ ਆਈ ਸਮਝੋ, ਤੁਹਾਡੇ ਕੋਲ ਆਈ ਸਮਝੋ, ਫਿਰ ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਣਾ। ਇਹਦੇ ਨਾਲੋਂ ਜ਼ਿਆਦਾ ਚੰਗਾ ਹੈ ਵੀ ਪਹਿਲਾਂ ਹੀ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ, ਆਪਣੀ ਜ਼ੁਬਾਨ ਨੂੰ ਕਾਬੂ 'ਚ ਰੱਖੋ। ਸਿਆਣਿਆਂ ਦੀ ਇੱਕ ਕਹਾਵਤ ਏ ਵੀ ਲੰਮਾ ਧਾਗਾ ਤੇ ਲੰਮੀ ਜ਼ਬਾਨ ਉਲਝ ਜਾਂਦੇ ਨੇ, ਇਹਨੂੰ ਕਾਬੂ ਕਰਕੇ ਰੱਖਿਆ ਕਰੋ। ਠੇਠ ਪੰਜਾਬੀ ਦਾ ਇੱਕ ਲਫ਼ਜ਼ ਵਰਤ ਲਵਾਂ, ਕਹਿੰਦੇ ਨੇ ਲੁਤਰੋ ਨੂੰ ਕਾਬੂ ਕਰਕੇ ਰੱਖੋ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਕਿਸੇ ਨੂੰ ਪੈਸੇ ਦੇ ਬਹੋਗੇ, ਫਿਰ ਉਸ ਤੋਂ ਬਾਅਦ ਲੜਾਈ ਝਗੜਾ ਤੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਾ ਫਿਰ ਤੁਹਾਡੀ ਲਾਈਫ ਦਾ ਇੱਕ ਪਾਰਟ ਬਣ ਜਾਣਗੀਆਂ, ਲਾਈਫ ਦਾ ਹਿੱਸਾ ਬਣ ਜਾਣਗੀਆਂ, ਹਉਕਾ ਬਣੇਗਾ, ਝੋਰਾ ਬਣੇਗਾ, ਉਹਦੇ ਨਾਲ ਰਾਮ ਸਲਾਮ ਜਾਏਗੀ, ਉਹਦੇ ਨਾਲ ਮਨ ਮੁਟਾਵ ਬਣੇਗਾ, ਰਿਸ਼ਤਾ ਵੀ ਜਾਏਗਾ, ਸਤਿ ਸ੍ਰੀ ਅਕਾਲ ਵੀ ਜਾਏਗੀ। ਇਹਦੇ ਨਾਲ ਜ਼ਿਆਦਾ ਪਹਿਲਾਂ ਚੰਗਾ ਨਹੀਂ ਵੀ ਆਪਣੀ ਜ਼ੁਬਾਨ ਨੂੰ ਹੀ ਨੱਥ ਪਾ ਕੇ ਰੱਖੋ, ਇਹਨੂੰ ਕਾਬੂ ਕਰਕੇ ਰੱਖੋ? ਫੜਾਂ ਕਿਉਂ ਮਾਰਦੇ ਹੋ? ਇਹਦੇ ਨਾਲ ਤੁਹਾਡੀ ਕੋਈ ਇੱਜ਼ਤ ਜ਼ਿਆਦਾ ਬਣ ਜਾਂਦੀ? ਸਿਆਣੇ ਕਹਿੰਦੇ ਨੇ ਜੇ ਜੋ ਕੁਝ ਪੱਲੇ ਹੁੰਦਾ ਹੈ ਨਾ, ਉਹ ਬਿਨਾਂ ਦੱਸਣ ਤੋਂ ਹੀ ਲੋਕਾਂ ਨੂੰ ਸਮਝ ਆ ਜਾਂਦੀ ਵੀ ਇਹਦੀ ਆਹ ਜਿਹੜੀ ਆਰਥਿਕ ਹਾਲਾਤ ਹੈ ਉਹ ਸੌਖੀ ਹੈ ਜਾਂ ਔਖੀ ਹੈ। ਇਹ ਤੋਂ ਅੱਗੇ ਚੱਲਦੇ ਹਾਂ। ਇੱਕ ਗੱਲ ਦਾ ਹੋਰ ਪਰਦਾ ਰੱਖੋ ਵੀ ਤੁਹਾਡਾ ਲਕਸ਼ ਕੀ ਹੈ, ਤੁਹਾਡਾ ਟਾਰਗੇਟ ਕੀ ਹੈ, ਤੁਸੀਂ ਕਰਨਾ ਕੀ ਚਾਹੁੰਦੇ ਹੋ, ਤੁਸੀਂ ਬਣਨਾ ਕੀ ਚਾਹੁੰਦੇ ਹੋ।
ਕੁਛ ਕੁ ਲੋਕਾਂ ਦੇ ਕੋਲ ਤੁਹਾਡਾ ਤਜਰਬਾ ਹੋਏਗਾ ਵੀ ਇਹ ਮੇਰਾ ਸੱਚਾ ਰਿਸ਼ਤੇਦਾਰ ਏ, ਮੇਰਾ ਸੱਚਾ ਮਦਦਗਾਰ ਏ, ਮੇਰਾ ਸੱਚਾ ਦੋਸਤ ਏ। ਉਹ ਆਪਣੇ ਤਜਰਬੇ ਨੂੰ ਸਾਹਮਣੇ ਰੱਖ ਕੇ ਇੱਕਾ ਦੁੱਕਾ ਸੱਜਣਾ, ਮਿੱਤਰਾਂ, ਭੈਣ ਭਰਾਵਾਂ ਦੇ ਨਾਲ ਤੇ ਤੁਸੀਂ ਆਪਣੇ ਲਕਸ਼ ਦੇ ਸੰਬੰਧ ਵਿੱਚ ਗੱਲ ਕਰ ਸਕਦੇ ਹੋ ਵੀ ਮੈਂ ਆਹ ਕੁਝ ਬਣਨਾ ਚਾਹੁੰਦਾ, ਮੈਂ ਆਹ ਕੁਝ ਕਰਨਾ ਚਾਹੁੰਦਾ, ਮੇਰਾ ਏਮ ਆਹ ਏ, ਮੇਰਾ ਗੋਲ ਆਹ ਏ, ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ ਚਾਹੁੰਦਾ। ਪਰ ਜੇ ਤੁਸੀਂ ਉਹ ਹਰ ਇੱਕ ਦੇ ਕੋਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਨਾ, ਤੇ 90% ਤੋਂ ਜ਼ਿਆਦਾ ਲੋਕਾਂ ਵੱਲੋਂ ਤੁਹਾਡੇ ਸਾਹਮਣੇ ਨੈਗੇਟਿਵਿਟੀ ਆਏਗੀ। ਔਰ ਉਹ ਨੈਗੇਟਿਵਿਟੀ ਪਤਾ ਕਿਸ ਤਰ੍ਹਾਂ ਦੀ ਆਏਗੀ? ਨੰਬਰ 1 ਦੇ ਉੱਤੇ ਤੇ ਜੋ ਤੁਸੀਂ ਬਣਨਾ ਚਾਹੁੰਦੇ ਹੋ, ਕਰਨਾ ਚਾਹੁੰਦੇ ਹੋ, ਤੁਹਾਡੇ ਲਕਸ਼ ਦੇ ਬਾਰੇ ਬਹੁਤੇ ਲੋਕਾਂ ਨੂੰ ਸਮਝ ਨਹੀਂ ਹੋਏਗੀ। ਤੇ ਜਿਹੜੀ ਗੱਲ ਦੀ ਸਮਝ ਨਹੀਂ ਹੋਏਗੀ, ਉਹ ਨੈਗੇਟਿਵਿਟੀ ਦੇਣਗੇ, ਤੇਰੇ ਕੋਲੋਂ ਸੁਣ ਰਿਹਾ, ਪਹਿਲੀ ਵਾਰੀ ਸੁਣ ਰਿਹਾ, ਵੇਖੀਂ ਕਿਤੇ ਫੇਲ ਨਾ ਹੋ ਜਾਈਂ, ਵੇਖੀਂ ਕਿਤੇ ਐਦਾਂ ਨਾ ਹੋ ਜਾਏ, ਉੱਦਾਂ ਨਾ ਹੋ ਜਾਏ, ਨੈਗੇਟਿਵਿਟੀ ਆਏਗੀ। ਨੰਬਰ 2, ਜੇ ਕੁਛ ਤੁਹਾਡੇ ਲਕਸ਼ ਨੂੰ ਸਮਝਣ ਵਾਲੇ ਸੱਜਣ ਹੋਏ ਤਾਂ ਫਿਰ ਇੱਕ ਹੋਰ ਅਡਾਉਣ ਹੀ ਅਡਾਉਣਗੇ ਵੀ ਯਾਰ ਮੇਰਾ ਵੀ ਹਿੱਸਾ ਪਾ ਇਸ ਕੰਮ ਦੇ ਵਿੱਚ, ਇਸ ਬਿਜ਼ਨਸ ਦੇ ਅੰਦਰ ਮੈਨੂੰ ਵੀ ਹਿੱਸੇਦਾਰ ਬਣਾ। ਨੰਬਰ 3 ਦੇ ਉੱਤੇ ਨੈਗੇਟਿਵਿਟੀ ਇਹ ਆਏਗੀ, ਬਹੁਤ ਲੋਕ ਕਹਿਣਗੇ, ਛੱਡ, ਜ਼ਿੰਦਗੀ 2 ਦਿਨ ਦੀ ਹੈ, ਕੀ ਲੈਣਾ ਹੈ, ਐਵੇਂ ਪੈਰ ਪਸਾਰੀ ਜਾ ਰਿਹਾ ਹੈ, ਲੱਤਾਂ ਖਿਲਾਰੀ ਜਾ ਰਿਹਾ ਹੈ, ਕਰਨਾ ਕੀ ਹੈ, ਰੋਟੀ ਜੋਗਾ ਤੇਰੇ ਕੋਲ ਹੈ, ਬੱਚੇ ਸਿਆਣੇ ਹੋਏ ਆਪੇ ਕਮਾ ਲੈਣਗੇ, ਨਾ ਹੋਏ ਨਾ ਸਹੀ, ਤੂੰ ਠੇਕਾ ਲਿਆ ਨਿਆਣਿਆਂ ਦਾ। ਤੋ ਇਹ ਨੈਗੇਟਿਵਿਟੀ ਤੋਂ ਬਚਣ ਵਾਸਤੇ ਆਪਣੇ ਲਕਸ਼ ਨੂੰ, ਆਪਣੇ ਗੋਲ ਨੂੰ ਆਪਣੇ ਤੱਕ ਸੀਮਤ ਰੱਖੋ ਜਾਂ ਕਿਸੇ ਖਾਸ ਐਡਵਾਈਜ਼ਰ ਦੇ ਨਾਲ ਸ਼ੇਅਰ ਕਰੋ ਜਾਂ ਕਿਸੇ ਖਾਸ ਸੱਜਣ ਦੇ ਨਾਲ ਸ਼ੇਅਰ ਕਰੋ। ਇਹ ਦੋ ਅੱਗੇ ਪਰਿਵਾਰ ਹੈ, ਪਰਿਵਾਰ ਦੇ ਅੰਦਰ ਅੰਦਰੂਨੀ ਪਰਿਵਾਰ ਦੀ ਜਿਹੜੀ ਹਾਲਾਤ ਹੁੰਦੀ ਹੈ, ਘਰੇਲੂ ਮਾਹੌਲ ਹੁੰਦਾ ਹੈ, ਅੰਦਰ ਦੀਆਂ ਗੱਲਾਂ ਹੁੰਦੀਆਂ ਨੇ, ਉਹ ਘਰ ਦੀ ਚਾਰ ਦੀਵਾਰੀ ਦੇ ਅੰਦਰ ਅੰਦਰ ਰਹਿਣ ਤੇ ਜ਼ਿਆਦਾ ਚੰਗਾ ਹੈ। ਉਹਨਾਂ ਗੱਲਾਂ ਨੂੰ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਫੜ ਫੜ ਕੇ ਨਾ ਸੁੱਟਿਆ ਕਰੋ। ਅੰਦਰੂਨੀ ਸਮੱਸਿਆ ਹੈ, ਤੁਹਾਡੀ ਘਰੇਲੂ ਸਮੱਸਿਆ ਹੈ, ਤੁਹਾਡੇ ਘਰ ਵਿੱਚ ਪੈਦਾ ਹੋਈ ਹੈ, ਤੁਹਾਡੇ ਪਰਿਵਾਰ ਦੇ ਮੈਂਬਰਾਂ ਬਾਰੇ ਤੁਸੀਂ ਜ਼ਿਆਦਾ ਜਾਣਦੇ ਹੋ, ਤੁਸੀਂ ਉਹਨੂੰ ਸੁਲਝਾਉਣਾ, ਲੋਕਾਂ ਨੇ ਨਹੀਂ ਸੁਲਝਾਉਣਾ। ਲੋਕਾਂ ਦੇ ਨਾਲ ਉਹਨਾਂ ਗੱਲਾਂ ਨੂੰ ਸ਼ੇਅਰ ਨਾ ਕਰਿਆ ਕਰੋ। ਜੇ ਕਿਧਰੇ ਕੋਈ ਤੁਹਾਡੇ ਘਰ ਦੀ ਹਾਲਾਤ ਦੇ ਬਾਰੇ ਥੋੜ੍ਹਾ ਬਹੁਤਾ ਜਾਣਕਾਰੀ ਰੱਖਦਾ ਹੈ, ਉਹਦੀ ਇਨਵੋਲਵਮੈਂਟ ਬਿਲਕੁਲ ਬਰਦਾਸ਼ਤ ਨਾ ਕਰੋ। ਜੇ ਕੋਈ ਗੱਲ ਕਰੇ, ਉਹਨੂੰ ਕਹੇ, ਭਾ, ਸਾਡੇ ਘਰ ਦਾ ਮਸਲਾ ਹੈ, ਅਸੀਂ ਆਪੇ ਨਜਿੱਠ ਲਵਾਂਗੇ। ਹਾਂ, ਤੇਰਾ ਧੰਨਵਾਦ ਹੈ ਸਲਾਹ ਦੇਣ ਦਾ, ਪਰ ਜੇ ਲੋੜ ਪਈ ਫਿਰ ਤੈਨੂੰ ਬੁਲਾ ਲਵਾਂਗੇ, ਸੱਦ ਲਵਾਂਗੇ, ਪਰ ਅਜੇ ਸਾਡੇ ਘਰ ਦਾ ਮਾਹੌਲ ਹੈ, ਸਾਨੂੰ ਨਜਿੱਠਣਾ ਆਉਂਦਾ ਹੈ, ਅਸੀਂ ਆਪੇ ਨਜਿੱਠ ਲਵਾਂਗੇ।
ਨੰਬਰ 3 ਦੇ ਉੱਤੇ ਲੋਕਾਂ ਦੀਆਂ ਸਲਾਹਾਂ ਲੈ ਕੇ ਆਪਣੇ ਘਰ ਦੇ ਅੰਦਰ ਨਾ ਚੱਲਿਆ ਕਰੋ। ਲੋਕਾਂ ਦੀਆਂ ਸਲਾਹਾਂ ਘੱਟ ਮੰਨੋ, ਲੋਕ ਤੁਹਾਨੂੰ ਬਾਹਰ ਜਾ ਕੇ ਭੰਡਣਗੇ ਜ਼ਿਆਦਾ, ਸਿਫਤ ਸਲਾਹ ਘੱਟ ਕਰਨਗੇ ਤੇ ਤੁਹਾਡੇ ਘਰ ਦਾ ਤਮਾਸ਼ਾ ਬਣਾਉਣਗੇ, ਛੱਜ 'ਚ ਪਾ ਕੇ ਭੰਡਣਗੇ। ਇਸ ਕਰਕੇ ਲੋਕਾਂ ਤੋਂ ਬਚ ਕੇ ਰਹੋ। ਇੱਕ ਹੋਰ, ਤੁਹਾਡੇ ਘਰ ਦਾ ਮਾਹੌਲ ਹੈ, ਜੇ ਥੋੜ੍ਹਾ ਬਹੁਤਾ 19-21 ਕਿਧਰੇ ਮਨ ਮੁਟਾਵ ਪਤੀ ਪਤਨੀ ਦਾ, ਪਿਓ ਪੁੱਤ ਦਾ, ਭਰਾ ਭਰਾ ਦਾ, ਭੈਣ ਭਾਈ ਦਾ, ਨੂੰਹ ਸੱਸ ਦਾ ਬਣ ਗਿਆ ਹੈ, ਤੇ ਉਹ ਗੱਲਾਂ ਆਪਣੇ ਤੋਂ ਬਾਹਰ ਨਾ ਕਰੋ ਵੀ ਮੇਰੀ ਨੂੰਹ ਇਸ ਤਰ੍ਹਾਂ, ਮੇਰੀ ਧੀ ਇਸ ਤਰ੍ਹਾਂ, ਮੇਰਾ ਪੁੱਤ ਇਸ ਤਰ੍ਹਾਂ, ਮੇਰਾ ਪਿਓ ਇਸ ਤਰ੍ਹਾਂ, ਮੇਰਾ ਭਰਾ ਇਸ ਤਰ੍ਹਾਂ। ਉਹ ਗੱਲਾਂ ਬਾਹਰ ਨਾ ਕਰੋ। ਉਹਦੇ ਨਾਲ ਤੁਹਾਡੀ ਵੀ ਕਦਰ ਘਟਦੀ ਹੈ। ਤੁਹਾਨੂੰ ਅੱਜ ਨਹੀਂ ਸਮਝ ਆ ਰਹੀ, ਪਰ ਅੱਗੇ ਜਾ ਕੇ ਸਮਝ ਆ ਜਾਏਗੀ। ਤੁਹਾਡੀ ਵੀ ਕਦਰ ਘਟਦੀ ਹੈ, ਤੁਹਾਡੇ ਪਰਿਵਾਰ ਦੇ ਮੈਂਬਰ ਦੀ ਵੀ ਕਦਰ ਘਟਦੀ ਹੈ। ਤੇ ਜਦੋਂ ਤੁਹਾਡੇ ਪਰਿਵਾਰ ਦੀ ਮੈਂਬਰ ਦੀ ਕਦਰ ਘਟੀ, it means ਤੁਹਾਡੇ ਘਰ ਦੀ ਕਦਰ ਘਟੀ। ਘਰ ਦੀ ਕਦਰ ਘਟੀ ਤੇ it means ਤੁਹਾਡੀ ਵੀ ਕਦਰ ਘਟੀ। ਇਸ ਤੋਂ ਅੱਗੇ ਇੱਕ ਨੁਕਤਾ ਹੋਰ ਨੋਟ ਕਰਿਓ। ਜਿਹੜੀ ਤੁਹਾਡੇ ਕੋਲ ਤਾਕਤ ਹੈ ਜਾਂ ਤੁਹਾਡੇ ਕੋਲ ਕੋਈ ਗੁਪਤ ਤਾਕਤ ਹੈ, ਕੋਈ ਹਥਿਆਰ ਹੈ, ਉਹਨੂੰ ਵੀ ਨਸ਼ਰ ਨਾ ਕਰਿਆ ਕਰੋ, ਪਰਦੇ ਦੇ ਅੰਦਰ ਰਵੇ। ਐਸਾ ਨਾ ਹੋਵੇ ਕਿ ਤੁਹਾਡੀ ਕਮਜ਼ੋਰੀ ਨੂੰ ਕੋਈ ਦੂਜਾ ਪਛਾਣ ਕੇ ਤੁਹਾਡੀ ਤਾਕਤ ਨੂੰ ਨਸ਼ਟ ਕਰਨ ਦਾ ਯਤਨ ਕਰੇ, ਤੁਹਾਡੀ ਤਾਕਤ ਨੂੰ ਚਕਨਾਚੂਰ ਕਰਨ ਦਾ ਯਤਨ ਕਰੇ, ਜਾਂ ਤੁਹਾਡੀ ਤਾਕਤ ਨੂੰ ਕੋਈ ਆਪਣੀ ਤਾਕਤ ਬਣਾਉਣ ਦਾ ਯਤਨ ਕਰੇ। ਇਸ ਤਰ੍ਹਾਂ ਦਾ ਵੀ ਯਤਨ ਘੱਟ ਕਰਿਆ ਕਰੋ। ਤਾਕਤ ਉਦੋਂ ਹੀ ਕਿਸੇ ਨੂੰ ਡਰਾ ਸਕਦੀ ਹੈ ਜਦੋਂ ਉਹ ਗੁਪਤ ਹੋਵੇ, ਜਦੋਂ ਬੰਦ ਹੋਵੇ। ਸਿਆਣੇ ਪਤਾ ਕੀ ਕਹਿੰਦੇ ਨੇ? ਚਾਦਰ ਦੇ ਅੰਦਰ ਲਪੇਟੀ ਹੋਈ ਸੋਟੀ ਵੀ ਪਿਸਤੌਲ ਦਾ ਕੰਮ ਕਰਦੀ ਹੈ, ਤੇ ਸ਼ਰੇਆਮ ਵਿਖਾਇਆ ਹੋਇਆ ਪਿਸਤੌਲ ਵੀ ਸ਼ਾਇਦ ਪਿਸਤੌਲ ਦਾ ਕੰਮ ਨਾ ਕਰੇ, ਜੇ ਤੁਹਾਨੂੰ ਉਹਦੇ ਤੋਂ ਕੰਮ ਲੈਣਾ ਨਾ ਆਉਂਦਾ ਹੋਇਆ ਤੇ। ਖੈਰ, ਇੱਕ ਗੱਲ ਮੈਂ ਹੋਰ ਕਰ ਦਿਆਂ, ਤੁਹਾਡੀ ਜਿਹੜੀ ਕਮਜ਼ੋਰੀ ਹੈ ਨਾ, ਉਹ ਵੀ ਪਰਦੇ ਵਿੱਚ ਰਵੇ ਚੰਗਾ ਹੈ। ਤੁਹਾਡੀ ਜਿਹੜੀ ਕਮਜ਼ੋਰੀ, ਆਪਣੀ ਕਮਜ਼ੋਰੀ ਹੁੱਬ ਹੁੱਬ ਕੇ ਲੋਕਾਂ ਨੂੰ ਨਾ ਦੱਸਿਆ ਕਰੋ ਵੀ ਮੇਰੀ ਆਹ ਕਮਜ਼ੋਰੀ ਹੈ। ਤੁਹਾਡੀ ਕਮਜ਼ੋਰੀ ਤੁਹਾਡੀ ਮੌਤ ਦਾ ਕਾਰਨ ਬਣ ਸਕਦੀ ਹੈ। ਤੁਹਾਡੀ ਕਮਜ਼ੋਰੀ ਤੁਹਾਡੇ ਘਾਟੇ ਦਾ ਕਾਰਨ ਬਣ ਸਕਦੀ। ਤੁਹਾਡੀ ਕਮਜ਼ੋਰੀ ਤੁਹਾਡੇ ਪਰਿਵਾਰਿਕ ਦੁਫੇੜ ਦਾ ਕਾਰਨ ਬਣ ਸਕਦੀ। ਉਹਨੂੰ ਵੀ ਬਾਹਰ ਲੋਕਾਂ ਦੇ ਸਾਹਮਣੇ ਨੰਗੀ ਨਾ ਕਰੋ, ਨਸ਼ਰ ਨਾ ਕਰੋ। ਖੈਰ, ਖਾਣਾ, ਪੀਣਾ, ਬਹਿਣਾ, ਕਮਾਉਣਾ, ਇਹ ਸਭ ਕੁਝ ਤੁਹਾਡਾ ਹੈ। ਤੁਸੀਂ ਇਹਨੂੰ ਵਰਤਣਾ ਹੈ, ਤੁਸੀਂ ਕਮਾਇਆ ਹੈ, ਤੁਹਾਡੇ ਘਰ ਦਾ ਮਾਹੌਲ ਹੈ, ਤੁਸੀਂ ਉਹਨੂੰ ਨਜਿੱਠਣਾ ਹੈ। ਆਪਣੇ ਘਰ ਦੇ ਅੰਦਰ ਬਹਿ ਕੇ ਨਜਿੱਠੋ, ਲੋਕਾਂ ਦੇ ਸਾਹਮਣੇ ਆਪਣੇ ਘਰ ਦੇ ਮਾਹੌਲ ਦੇ ਉੱਤੋਂ ਪਰਦਾ ਬਿਲਕੁਲ ਵੀ ਨਾ ਚੁੱਕੋ। ਜਿਨ੍ਹਾਂ ਘਰਾਂ ਦੇ ਮਾਹੌਲ ਦਾ ਪਰਦਾ ਚੁੱਕਿਆ ਗਿਆ, ਉਹਨਾਂ ਲੋਕਾਂ ਨੂੰ ਪਛਤਾਉਂਦਿਆਂ ਤੇ ਰੋਂਦਿਆਂ ਤੁਸੀਂ ਸ਼ਰੇਆਮ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।